ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤੇ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ। ਅੱਜ ਆਪਾਂ ਪਹੁੰਚੇ ਪਿੰਡ ਭਗਤਾ ਭਾਈ, ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ ਵੀਰੇ, ਤਹਿਸੀਲ ਇਹਨੂੰ ਫੂਲ ਪੈ ਜਾਂਦੀ ਆ। ਅੱਜ ਤੁਹਾਡੇ ਲਈ ਲੈ ਕੇ ਆਏ ਵੀਰੇ ਇੱਕ ਜਾਨਵਰ ਤੇ ਇੱਕ ਨਗ ਆ ਬਾਈ। ਬਾਕੀ ਡਿਟੇਲ ਆਪਾਂ ਬਾਈ ਕੋਰੇ ਤੋਂ ਪੁੱਛਦੇ ਹਾਂ। ਆ ਜਾ ਬਾਈ ਜੀ। ਹਾਂਜੀ ਬਾਈ ਜੀ, ਦੱਸੋ ਜੀ ਵੈੜ ਦੀ ਕੀ ਡਿਟੇਲ ਆ ਜੀ?
ਗੱਭਣ ਆ ਜੀ, ਇਹ ਪਹਿਲਾ ਸੂਆ ਜੀ।
ਠੀਕ ਹੋ ਜੀ।
ਠੀਕ ਹੈ ਜੀ, ਖੀਰੀ ਮੂੰਹ ਦੀ ਹੈ ਜੀ।
ਮੂੰਹ ਦੀ ਖੀਰੀ ਆ। ਠੀਕ ਹੋ ਜੀ।
ਹਾਂਜੀ, ਤੇ ਇਧਰਲੀ ਕੋਈ ਜਰਸੀ ਹੈ ਇਹ, ਇਹਦੀ ਮਾਂ ਥੱਲੇ ਜੀ 22-23 ਲੀਟਰ ਦੁੱਧ ਸੀਗਾ। ਠੀਕ ਹੈ ਜੀ, ਇਹਦੇ ਦਿਨ 15 ਦਿਨ ਪਏ ਆ ਜੀ ਬਾਕੀ ਹਜੇ।
ਠੀਕ ਹੋ ਬਾਈ ਜੀ। ਹਜੇ 15 ਦਿਨਾਂ ਦੀ ਕੱਚੀ ਆ ਬਾਈ, ਤੁਸੀਂ ਦੇਖ ਸਕਦੇ ਹੋ ਮੂੰਹ ਮੱਥੇ ਦੀ ਬਹੁਤ ਜ਼ਿਆਦਾ ਚੰਗੀ ਆ, ਪ੍ਰਿੰਟ ਬਹੁਤ ਵਧੀਆ ਬਾਈ। ਹਵਾਨਾ ਚੈੱਕ ਕਰ ਸਕਦੇ ਹੋ, ਥਣਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਮਾੜਾ ਤੋਰਾ ਵਿਖਾ ਦੀ ਬਾਈ। ਚੰਗੀ ਵੈੜ ਆ ਵੀਰੇ, ਪਹਿਲੇ ਸੂਏ ਸੂਣਾ। ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ, ਤੋਰਾ ਤੁਸੀਂ ਚੈੱਕ ਕਰ ਸਕਦੇ ਹੋ। ਆ ਜਾਓ ਬਾਈ ਜੀ ਮੋੜੋ। ਚੰਗੀ ਕੁਆਲਿਟੀ ਦੀ ਵੈੜ ਆ ਬਾਈ। ਕਈ ਵਾਰੀ ਵੀਰੇ ਸਾਥੋਂ ਕੋਈ ਚੀਜ਼ ਮਿਸਟੇਕ ਹੋ ਜਾਂਦੀ ਆ ਤੇ ਬਾਈ ਦਾ ਤੁਹਾਨੂੰ WhatsApp number ਦੇਵਾਂਗੇ, ਉਹ 'ਤੇ ਤੁਸੀਂ ਕਾਲ ਕਰਕੇ ਬਾਈ ਤੋਂ ਪੁੱਛ ਸਕਦੇ ਹੋ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਥਣ ਛੋਟੇ ਲੱਗੇ ਆ ਬਾਈ ਪਹਿਲਾ ਸੂਆ ਕਰਕੇ, ਤੇ ਬਹੁਤ ਠੰਡੀ ਸੀਲ ਆ ਬਾਈ, ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਢਿੱਲ ਆ ਹਜੇ। ਹਵਾਨੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਚੰਗੀ ਪਿੱਠ ਪੁੜੇ ਦੀ ਆ ਬਾਈ। ਬਾਈ ਆਪਾਂ ਕੀ ਮੁੱਲ ਕਰਦੇ ਹਾਂ ਜੀ ਇਹਦਾ?
ਇਹਦਾ 55,000 ਆ ਜੀ ਮੁੱਲ।
ਇਹਦਾ ਮੁੱਲ 55,000 ਕਰਦਾ ਬਾਈ, ਮਾਣ ਕੀਤਾ ਜਾਊਗਾ ਜੀ?
ਹਾਂਜੀ ਹਾਂਜੀ, ਮਾਨ ਜੀ।
ਠੀਕ ਹੋ ਜੀ। ਤੇ ਆਪਣਾ ਫੋਨ ਨੰਬਰ ਬੋਲ ਦਿਓ ਜੀ।
97792 ਜੀ।
ਹਾਂਜੀ।
28402।
ਇੱਕ ਵਾਰ ਫੇਰ ਬੋਲ ਦਿਓ ਜੀ।
97792 28402 ਜੀ।
ਹਾਂਜੀ। ਜੇ ਕਿਸੇ ਵੀਰ ਨੂੰ ਇਹ ਵੈੜ ਚਾਹੀਦੀ ਹੋਵੇ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ, ਬਹੁਤ ਚੰਗੀ ਵੈੜ ਆ। ਤੇ ਇਸੇ ਤਰ੍ਹਾਂ Brar Cattle Farm ਨੂੰ ਸਪੋਰਟ ਕਰਦੇ ਰਹੋ। Thank you ਬਾਈ।